ਦਿੱਲੀ ਵਿੱਚ ਬੀਜੇਪੀ ਦੀ ਜਿੱਤ ਨੂੰ ਲੈ ਕੇ ਸਰਦੂਲਗੜ੍ਹ ਵਿਖੇ ਬੀਜੇਪੀ ਵਰਕਰਾਂ ਨੇ ਲੱਡੂ ਵੰਡੇ। ਇਸ ਮੌਕੇ ਤੇ ਇਕੱਠੇ ਹੋਏ ਬੀਜੇਪੀ ਵਰਕਰਾਂ ਨੇ ਕੀ ਕਿਹਾ, ਆਓ ਦੇਖਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
भारत माता की जय! भारत माता की जय! भारतीय जनता पार्टी जिंदाबाद! भारतीय जनता पार्टी जिंदाबाद! भारतीय जनता पार्टी जिंदाबाद! नरेंद्र मोदी जिंदाबाद! नरेंद्र मोदी जिंदाबाद! नरेंद्र मोदी जिंदाबाद! भारतीय जनता पार्टी जिंदाबाद! ਦੇਖੋ ਜੀ, ਮੈਂ ਦਿੱਲੀ ਦੀ ਜੋ ਜਿੱਤ ਹੈ, ਇਹ ਜਿੱਤ ਦੀ ਖੁਸ਼ੀ ਵਿੱਚ ਸਾਰੇ ਦੇਸ਼ ਵਾਸੀਆਂ ਨੂੰ ਤੇ ਖਾਸ ਕਰਕੇ ਪੰਜਾਬੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ। ਇਹ ਇੱਕ ਬਹੁਤ ਵੱਡੀ ਜਿੱਤ ਹੈ। ਜੋ ਆਮ ਆਦਮੀ ਪਾਰਟੀ ਝੂਠੇ ਵਾਅਦੇ ਕਰਕੇ, ਝੂਠ ਬੋਲ ਕੇ ਸੱਤਾ ਦੇ ਵਿੱਚ ਆਈ ਸੀ, ਕੇਜਰੀਵਾਲ ਨੇ ਜੋ ਜੋ ਝੂਠ ਬੋਲ ਕੇ ਵਾਅਦੇ ਕੀਤੇ ਸੀ, ਉਹਨਾਂ ਤੇ ਖਰਾ ਨਾ ਉਤਰ ਕੇ ਆਪ ਦੀ ਹਾਰ ਹੋਈ ਹੈ। ਖਾਸ ਕਰਕੇ ਸਭ ਤੋਂ ਵੱਡੀ ਹਾਰ ਹੁੰਦੀ ਹੈ ਜਿਹੜੀ ਕੇਜਰੀਵਾਲ ਆਮ ਆਦਮੀ ਪਾਰਟੀ ਦਾ ਸਰਪਰ ਥੰਬ ਸੀ, ਉਹ ਹੀ ਡਿੱਗ ਪਿਆ। ਇਸ ਖੁਸ਼ੀ ਵਿੱਚ ਬੀਜੇਪੀ ਦੇ ਕਾਰਜਕਰਤਾ ਆਪਣੀ ਖੁਸ਼ੀ ਜ਼ਾਹਿਰ ਕਰਦੇ ਹੋਏ ਸਰਦੂਲਗੜ੍ਹ ਹਲਕੇ ਦੇ ਵਿੱਚ, ਸਰਦੂਲਗੜ੍ਹ ਸ਼ਹਿਰ ਦੇ ਵਿੱਚ ਲੱਡੂ ਵੰਡ ਕੇ ਖੁਸ਼ੀ ਮਨਾ ਰਹੇ ਹੈ ਜੀ।
ਲੱਗਦਾ ਨਹੀਂ ਲੱਗਦਾ ਨਹੀਂ
ਦਿੱਲੀ ਦੀ ਜਿੱਤ ਤੋਂ ਬਾਅਦ ਅੱਜ ਤੁਸੀਂ ਪੰਜਾਬ ਵਿੱਚ ਕਿਵੇਂ ਦੇਖਦੇ ਹੋ ਬੀਜੇਪੀ ਨੂੰ?
ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਹਾਂ, ਅਸੀਂ ਵੀ ਹੋਰ ਸਾਰੀਆਂ ਸਟੇਟਾਂ ਵਾਂਗੂ ਸਿਆਣੇ ਹੋ ਕੇ, ਸਿਆਣੇ ਬਣ ਕੇ ਇੱਕ ਵੱਡਾ ਫੈਸਲਾ ਲਈਏ, ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਲੈ ਕੇ ਆਈਏ, ਤਾਂ ਕਿ ਜੋ ਸੈਂਟਰ ਦੀਆਂ ਸਕੀਮਾਂ ਗਰੀਬ ਵਾਸਤੇ, ਮਜ਼ਦੂਰ ਵਾਸਤੇ, ਕਿਸਾਨ ਵਾਸਤੇ, ਹਰੇਕ ਵਰਗ ਵਾਸਤੇ, ਵਪਾਰੀ ਵਾਸਤੇ ਜੋ ਸਕੀਮਾਂ ਸੈਂਟਰ ਦੀਆਂ, ਉਹ ਪੰਜਾਬ ਵਾਸੀਆਂ ਨੂੰ ਵੀ ਮਿਲੇ, ਉਹ ਵੀ ਪੰਜਾਬ ਵਾਸੀ ਵੀ ਉਹਦਾ ਲਾਭ ਲੈ ਸਕਣ। ਇਸ ਕਰਕੇ ਪੰਜਾਬੀਆਂ ਨੂੰ ਅਪੀਲ ਕਰਦਾ।
ਰਾਮ ਜੀ, ਪੰਜਾਬ ਦੇ ਵਿੱਚ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਆਮ ਆਦਮੀ ਪਾਰਟੀ ਨੇ, ਲੱਗਦਾ ਨਹੀਂ ਉਹਨਾਂ ਨੂੰ ਖਜ਼ਾਨਾ ਭੁਗਤਣਾ ਪਿਆ ਦਿੱਲੀ ਦੇ ਵਿੱਚ?
ਦੇਖੋ ਜੀ, ਇਹ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਕੇਜਰੀਵਾਲ ਦੀ ਜੋ ਆਮ ਆਦਮੀ ਪਾਰਟੀ, ਉਹ ਪੰਜਾਬ ਦੇ ਵਿੱਚ ਵੀ ਕੇਜਰੀਵਾਲ ਦੀ ਪਾਰਟੀ ਹੈ, ਝੂਠੇ ਵਾਅਦੇ ਸੀ। ਅੱਜ ਦੇਖੋ ਕਿੱਥੇ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਮਿਲ ਰਿਹਾ। ਕਰਪਸ਼ਨ ਦੀ ਗੱਲ ਹੋਈ ਸੀ, ਉਹ ਪਹਿਲਾਂ ਨਾਲੋਂ ਤਿੱਗਣੀ ਹੋਈ ਪਈ ਹੈ ਜੀ। ਕੋਈ ਕਿਤੇ ਵੀ ਕੰਮ ਨਹੀਂ ਹੋ ਰਿਹਾ, ਸੜਕਾਂ ਟੁੱਟੀਆਂ ਪਈਆਂ ਜੀ। ਕਚਹਿਰੀਆਂ ਦੇ ਵਿੱਚ ਵੀ ਲਾ ਲਓ ਜੀ, ਸਾਡਾ ਕਿੰਨਾ ਬੁਰਾ ਹਾਲ ਸੀ, ਰਜਿਸਟਰੀਆਂ ਹੋਈਆਂ ਨਹੀਂ, ਕੰਮ ਹੋਏ ਨਹੀਂ। ਸਕੂਲਾਂ ਦੇ ਵਿੱਚ ਲਾ ਲਓ, ਕਿਤੇ ਵੀ ਜਾ ਲਓ, ਕੋਈ ਕੰਮ ਨਹੀਂ ਹੋ ਰਿਹਾ, ਕੋਈ ਗ੍ਰਾਂਟ ਨਹੀਂ ਮਿਲ ਰਹੀ ਹੈ। ਪੰਜਾਬ ਕਰਜ਼ਾ ਕਰਜ਼ਾਈ ਹੋ ਗਿਆ, ਕਰਜ਼ਾ ਲੈ ਲੈ ਕੇ ਭਗਵੰਤ ਮਾਨ ਨੇ ਬਹੁਤ ਵੱਡਾ ਕਰਜ਼ਾ ਚੱਕਿਆ ਜੀ।
ਇਹ ਜਿਹੜੀ ਜਿੱਤ ਹੈ ਜੀ, ਇਹ ਪ੍ਰਧਾਨ ਨਰਿੰਦਰ ਮੋਦੀ ਦੀ ਜਿੱਤ ਹੈ ਜੀ, ਦਿੱਲੀ ਵਾਸੀਆਂ ਦੀ ਜਿੱਤ ਹੈ ਜੀ। ਅੱਜ ਜਿਹੜਾ ਕੇਜਰੀਵਾਲ ਨੇ ਝੂਠ ਦਾ ਪਲਿੰਦਾ ਸੀਗਾ, ਉਹਦੀ ਹਾਰ ਹੋਈ ਹੈ ਜੀ, ਤੇ ਦਿੱਲੀ ਦਾ ਪੰਜਾਬ ਨਾਲ ਬੜਾ ਗੂੜ੍ਹਾ ਕਨੈਕਸ਼ਨ ਹੈ ਜੀ, ਤੇ ਇਹਦੇ ਨਾਲ ਪੰਜਾਬ 'ਚ ਵੀ ਵੱਡਾ ਅਸਰ ਪਊਗਾ ਜੀ।
ਲੱਗਦਾ ਵੀ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ?
ਬਿਲਕੁਲ ਜੀ, ਬਿਲਕੁਲ, ਪੰਜਾਬ ਦੀ ਜਨਤਾ ਆਸ਼ੀਰਵਾਦ ਦੇਊਗੀ ਜੀ। ਪੰਜਾਬ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਬਣੂਗੀ ਜੀ।